ਉਨਾ ਜਿਸ ਤਰ੍ਹਾਂ ਹੈਗਾ ਵੀ ਪੰਜਾਬ ਸਰਕਾਰ ਵੱਲੋਂ ਜਿਹੜੇ ਜਨਰਲ ਟਰਾਂਸਫਰ ਕੀਤੇ ਆ ਉਹਦੇ ਵਿੱਚ ਮੇਰੀ ਡਿਊਟੀ ਹੁਣ ਐਜ਼ ਐਸ ਡੀ ਐਮ ਸਮਾਣਾ ਲਗਾ ਜਾਈਦੀ ਹੈ ਤੇ ਉਹ ਅੱਜ ਮੈਂ ਜਿਹੜਾ ਚਾਰਜ ਛੱਡਿਆ ਹੈਗਾ ਤੇ ਨਾਵਾਵਾਸੀਆਂ ਦਾ ਬਹੁਤ ਸਾਰਾ ਪਿਆਰ ਮਿਲਿਆ ਬਹੁਤ ਮੋਹ ਦਿੱਤਾ ਬਾਈ ਕਿਸਮਤ ਮੈਨੂੰ ਤਾਂ ਨਹੀਂ ਮੈਂ ਕਿਹ ਸੋਚਿਆ ਨਹੀਂ ਸੀ ਵੀ ਐਸਟਰਾ ਇੰਨਾ ਮੋਹ ਕਰ ਦੇਣੇ ਲੋਕ ਮੈਂ ਤੁਹਾਨੂੰ ਰਿਣੀ ਹਾਂ ਜੀ ਇਸ ਤਰ੍ਹਾਂ ਵੀ ਜਦੋਂ ਕੋਈ ਬੰਦਾ ਪ੍ਰਸ਼ਾਸਨ ਕਰਤਕਾਰੀ ਬਣਦਾ ਹੈਗਾ ਤਾਂ ਉਹਦੀ ਡਿਊਟੀ ਹੈਗੀ ਹੈ ਵੀ ਪਬਲਿਕ ਦੀਆਂ ਜਿਹੜੀਆਂ ਮੁਸ਼ਕਲਾਂ ਸੁਣੇ ਤੇ ਮੇਰੇ ਜਿਹੜੇ ਸੀਨੀਅਰਸ ਨੇ ਮੇਰੇ ਜਿਹੜੇ ਡੀਸੀ ਸਹਿਵਾਨ ਤੇ ਨੇ ਜਿਹੜੇ ਹੁਣ ਨੇ ਪਹਿਲਾਂ ਵੀ ਰਹੇ ਨੇ ਉਹਨਾਂ ਸਾਰਿਆਂ ਨੇ ਇਹ ਦਿੱਤਾ ਸੀ ਪੰਜਾਬ ਸਰਕਾਰ ਦੀਆਂ ਵੀ ਦਿੱਤਾਂ ਸੀ ਵੀ ਜਦੋਂ ਕੋਈ ਪਬਲਿਕ ਆਉਂਦੀ ਹੈ ਤਾਂ ਉਹਦਾ ਸਭ ਤੋਂ ਪਹਿਲਾਂ ਤਾਂ ਪਿਆਰ ਨਾਲ ਉਹਦੀ ਗੱਲ ਸੁਣਾਓ ਮੇਰੇ ਦਫ਼ਤਰ ਦੇ ਵਿੱਚ ਸੀ ਮੈਂ ਜਦੋਂ ਪਬਲਿਕ ਨੂੰ ਸੁਣਦਾ ਸੀ ਮੈਂ ਸੋਚ ਕੇ ਸੁਣਦਾ ਸੀ ਵੀ ਜੇ ਮੈਂ ਉਹਨਾਂ ਦੀ ਜਗ੍ਹਾ ਹੁੰਦਾ ਤਾਂ ਮੈਨੂੰ ਕਿਵੇਂ ਮਹਿਸੂਸ ਹੁੰਦਾ ਇਹ ਹੁੰਦਾ ਮੇਰਾ ਫਰਜ਼ ਬਣਦਾ ਸੀ ਵੀ ਇਹਨੂੰ ਦੇਖੋ ਇਸ ਤਰ੍ਹਾਂ ਹੁੰਦਾ ਬੰਦਾ ਜਦੋਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਕੋਲ ਆਉਂਦਾ ਤੇ ਉਹਨੂੰ ਬੜੀ ਆਸ ਹੁੰਦੀ ਹੈ ਜੇ ਉਹਨੂੰ ਬਿਠਾ ਕੇ ਪਾਣੀ ਪਿਲਾ ਕੇ ਪਿਆਰ ਨਾਲ ਗੱਲ ਪੁੱਛ ਕੇ ਦਾਦਾ ਦੁੱਖ ਤਾਂ ਵੈਸੇ ਦੂਰ ਹੋ ਜਾਂਦੇ। ਜਿਹਾ ਸਰਕਾਰ ਦੀਆਂ ਮੈਂ ਇਹ ਰੇਟਾਂ ਨੇ ਜੀ ਪਾਲਿਸੀ ਹੈਗੀ ਹੈ ਤੇ ਮੈਂ ਉਹਨਾਂ ਰੇਟਾਂ ਦੀ ਪਾਲਣਾ ਕੀਤੀ ਤੇ ਲੋਕਾਂ ਦੇ ਜਿਹੜੇ ਕੰਮ ਵੱਖ-ਵੱਖ ਵਿਭਾਗਾਂ ਦੇ ਸੀ ਜਿਵੇਂ ਦੇ ਦਫਤਰ ਦਾ ਸੀ ਤਾਂ ਉਹ ਕੀਤਾ। ਰੂਲਾਂ ਦੇ ਵਿੱਚ ਜਿਹੜਾ ਸੀਗਾ ਜੇ ਕਿਸੇ ਬਾਹਰਲੇ ਦਫਤਰ ਦਾ ਕੰਮ ਰੂਲਾਂ ਦੇ ਵਿੱਚ ਸੀ ਤਾਂ ਅਧਿਕਾਰੀਆਂ ਨੂੰ ਫੋਨ ਕਰਕੇ ਕੋਈ ਵੀ ਫੋਨ ਕਰਨ ਨਾਲ ਜਿਹੜਾ ਹੈਗਾ ਅਧਿਕਾਰੀ ਅਗੂ ਵੀ ਇਸ ਇਨਸਾਨ ਦਾ ਫੋਨ ਆਇਆ ਤੇ ਜਲਦੀ ਹੋ ਜਾਂਦਾ ਹੈਗਾ। ਤੇ ਮੋਰਓਵਰ ਜਿਹੜੇ ਵੱਖ-ਵੱਖ ਵਿਭਾਗੇ ਸੀਗੇ ਉਹਨਾਂ ਦੀਆਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਸਕੀਮਾਂ ਚਲਾਈਆਂ ਉਹਨਾਂ ਨੂੰ ਟਾਈਮ ਸਿਰ ਰਿਵਿਊ ਕੀਤਾ ਕਿ ਉਹਨਾਂ ਦੇ ਟਾਰਗੇਟ ਸੀ ਕਿ ਉਹ ਕਿੰਨੇ ਅਚੀਵ ਕੀਤੇ ਤੇ ਇਹਦੇ ਨਾਲ ਫਰਕੇ ਪਿਆ ਵੀ ਵੱਖ-ਵੱਖ ਵਿਭਾਗਾਂ ਨਾਲ ਜਿਹੜਾ ਤਾਲਮੇਲ ਵਧ ਗਿਆ ਤੇ ਸਬੰਧਤ ਜਿਹੜੇ ਅਧਿਕਾਰੀ ਸੀ ਉਹਨਾਂ ਨੂੰ ਵੀ ਸੀਗਾ ਵੀ ਅਸਟੇਨ ਸਾਹਿਬ ਜਿਹੜਾ ਪੁੱਛਦੇ ਨੇ ਤੇ ਆਮ ਲੋਕਾਂ ਦੇ ਵਕਤ ਮੈਨੂੰ ਲੱਗਦਾ ਵੀ ਜਿਹੜੇ ਥੋੜੇ ਬਹੁਤ ਜਿਹੜੇ ਜਿੰਨੇ ਵੀ ਕੰਮ ਹੋਏ ਹੈ ਉਹ ਹੋਣ ਲੱਗੇ ਤੇ ਲੋਕ ਮੂੰਹ ਕਰਨ ਲੱਗੇ ਦੇਖੋ ਇਸ ਤਰ੍ਹਾਂ ਜਦੋਂ ਮੇਰੇ ਕੋਲੇ ਕੋਈ ਬੰਦਾ ਆਪਣੀ ਦੁੱਖ ਤਕਲੀਫ ਲੈ ਕੇ ਆਉਂ ਜਿਹੜੇ ਵੀ ਸੰਬੰਧਿਤ ਮਹਿਕਮੇ ਨੂੰ ਜਿਹੜਾ ਹੈਗਾ ਹਦਾਤ ਕਰਨੀ ਹੁੰਦੀ ਉਹ ਕਾਇਦਾ ਲਿਖਤੀ ਇਹਦੇ ਰੂਲਾਂ ਦੇ ਵਿੱਚ ਰਹਿ ਕੇ ਕੰਮ ਛੇਤੀ ਕਰਨ ਦੀ ਇਹਦਾ ਕੀਤੀ ਜਾਂਦੀ ਸੀ ਤੇ ਜਿਹੜੀ ਦਰਖਾਸਤ ਕਰਤਾ ਹੁੰਦਾ ਸੀ ਜਿਹਦੇ ਲਈ ਉਹਨੂੰ ਵੀ ਕਾਪੀ ਕੀਤੀ ਜਾਂਦੀ ਸੀ ਤਾਂ ਜੋ ਉਹਨੂੰ ਪਤਾ ਲੱਗ ਜਾਂਦਾ ਸੀ ਵੀ ਮੇਰੀ ਦਰਖਾਸਤ ਕਿਹੜੇ ਪਾਸੇ ਗਈ ਹੈਗੀ ਹੈ ਤੇ ਬੰਦਾ ਜੇ ਕਿ ਉਹ ਦਫਤਰ ਕੋਈ ਕੰਮ ਨਹੀਂ ਕਰ ਰਿਹਾ ਤਾਂ ਜਿਹੜਾ ਹੈਗਾ ਉਹ ਹੋਰ ਉੱਚ ਅਧਿਕਾਰੀਆਂ ਨੂੰ ਮਿਲ ਸਕੇ ਤੇ ਜੇ ਮੇਰੇ ਕੋਲੇ ਦੁਬਾਰਾ ਆਉਂਦਾ ਸੀ ਤਾਂ ਫਿਰ ਫੋਨ ਤੇ ਵੀ ਰਾਬਤਾ ਕਰ ਲੀਦਾ ਸੀ ਇਹੀ ਹੁੰਦਾ ਜੀ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਹੈਗਾ ਜੀ ਥੋੜਾ ਜਆ ਥੰ ਬੰਦੇ ਦਾ ਕੰਮ ਕਰਦੇ ਤਾਂ ਉਹ ਬੰਦੇ ਨੂੰ ਖੁਸ਼ੀ ਹੁੰਦੀ ਹੈ ਤੇ ਮੈਂ ਆਪਣੇ ਆਪ ਨੂੰ ਵੀ ਸਕੂਨ ਮਿਲਦਾ ਬਾਬੇ ਨਾਨਕ ਨੇ ਜਿਹੜੀ ਬਖਸ਼ੀ ਹੈ ਜੀ ਅਫਸਰੀ ਬਖਸ਼ੀ ਹੈ ਤਾਂ ਉਹਦੀ ਜਿਹੜਾ ਆ ਗਿਆ ਉਸ ਅਫਸਰੀ ਨੂੰ ਸਹੀ ਤਾਂ ਅੰਨ ਨੰਨਾ ਬਣਾ ਤੇ ਇਹਦਾ ਇਹੀ ਖਰਚ ਬਣਦਾ ਹਰੇਕ ਪ੍ਰਸ਼ਾਸਨਿਕ ਅਧਿਕਾਰੀ ਦਾ ਵੀ ਲੋਕਾਂ ਦੇ ਵਕਤ ਵਕਤ ਮੈਂ ਕਿਹਾ ਕੰਮ ਹੋਣ ਤੇ ਤਾਲਮੇਲ ਬਣਾ ਕੇ ਹਾਂਜੀ ਉੱਥੇ ਹੀ ਰੈਸ਼ ਕਰਨੀ ਹੈਗੀ ਜੀ ਤੇ ਕੋਸ਼ਿਸ਼ ਕਰਾਂਗੇ ਜੀ ਮੈਂ ਦੇਖੋ ਇਹ ਹੈਗਾ ਵੀ ਜਦੋਂ ਬੰਦਾ ਦਿਲੋਂ ਕੋਸ਼ਿਸ਼ ਕਰਦਾ ਹੈ ਤੰਦੇਈ ਨਾਲ ਕੰਮ ਕਰਦਾ ਹੈ ਤੇ ਉਹਦੇ ਰਿਜ਼ਲਟ ਤਾਂ ਆਉਂਦੇ ਨੇ ਜੀ ਉਸ ਕਰਾਂਗੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਨੀਤਿਆਂ ਨੇ ਉਹ ਸਾਰੇ ਲੋਕ ਉਹਨਾਂ ਦਾ ਲਾਭ ਉਠਾਣ ਤੇ ਅਫਸਰ ਉਹੀ ਠੀਕ ਰਹਿੰਦਾ ਜਿਹੜਾ ਪਬਲਿਕ ਫ੍ਰੈਂਡਲੀ ਹੋਵੇ ਰੂਲਾ ਚ ਰਹਿ ਕੇ ਕੰਮ। ਖਿਲਾਬਾ ਦੇ ਜਿਹੜਾ ਸਟਾਫ ਬਹੁਤ ਅੱਛਾ ਜਿਹੜਾ ਰਿਹਾ ਹੈਗਾ ਤੇ ਜਿਹੜਾ ਉਹ ਕੋਸ਼ਿਸ਼ ਕੀਤੀ ਵੀ ਉਹਨਾਂ ਨੂੰ ਦੱਸ ਦਿੱਤਾ ਜਾਵੇ ਵੀ ਕਿਵੇਂ ਉਹਨਾਂ ਦਾ ਕੰਮ ਹੋਏਗਾ ਗਾਈਡ ਕਰ ਦਿੱਤਾ ਜੀ ਦਿੱਤਾ ਜਾਂਦਾ ਸੀਗਾ ਜਿੱਥੇ ਕਹਿਣਾ ਹੁੰਦਾ ਕਹਿ ਦਿੱਤਾ ਜਾਂਦਾ ਜੀ ਤੇਹੀ ਮੇਰੀ ਡਿਊਟੀ ਬਣਦੀ ਹੈ ਜੀ ਨਾਬਾ ਨਵਾਸੀ ਵੀ ਬਹੁਤ ਅੱਛੇ ਨੇ ਬਹੁਤ ਮੋਹ ਦਿੱਤਾ ਹੈ ਬង ਜੀ ਮੈਨੂੰ ਇੰਨਾ ਜਿਹੜੀ ਇੰਨਾ ਮੋਹ ਦਿੱਤਾ ਵੀ ਮੈਨੂੰ ਇਹ ਯਾਸ ਨਹੀਂ ਸੀ ਵੀ ਇੰਨੇ ਲੋਕ ਆਉਣਗੇ ਤੇ ਨਾਬਾ ਦੇ ਲੋਕ ਬਹੁਤ ਅੱਛੇ ਨੇ ਮੈਂ ਨਾਦਾ ਰਿਣੀਮ ਧੰਨਵਾਦੀ ਹਾਂ ਜਿੰਨਾ ਮੋਹ ਦਿੱਤਾ ਸਾਡੀਆਂ ਸ਼ੁਭਕਾਮਨਾਵਾਂ ਤੇ ਵਧਾਈ ਦੇ ਪਾਤਰ ਨੇ ਸਮਾਣੇ ਵਾਲੇ ਜਿਨ੍ਹਾਂ ਨੂੰ ਇੰਨਾ ਮਿਹਨਤੀ ਤੇ ਇੰਨਾ ਮਿਲਣਸਾਰ ਅਫਸਰ ਮਿਲਣ ਜਾ ਰਹੇ ਆ ਤੇ ਸਾਡੀਆਂ ਸ਼ੁਭਕਾਮਨਾਵਾਂ ਹਨ ਐਸਟੀਐਮ ਸਾਹਿਬ ਲਈ ਵੀ ਤੇ ਉਹਨਾਂ ਦੇ ਅਗਲੇ ਕਾਰਜਕਾਲ ਲਈ ਜਿੱਥੇ ਤੱਕ ਨੱਬਾ ਸ਼ਹਿਰ 'ਚ ਜਿਹੜਾ ਉਹਨਾਂ ਦਾ 1.5 ਸਾਲ ਦਾ ਕਾਰਜਕਾਲ ਰਿਹਾ ਤੇ ਮੈਨੂੰ ਮੈਂ ਇਹ ਕਹਿ ਸਕਦਾ ਕਿ ਉਹਨਾਂ ਨੇ ਇੱਕ ਬੁਲੰਦੀਆਂ ਦੇ ਇੱਕ ਅਲੱਗ ਹੀ ਮਿਆਰ ਪੈਦਾ ਕੀਤੇ ਨੇ ਅਲੱਗ ਹੀ ਸ਼ਿਖਰ ਨੂੰ ਉਹਨਾਂ ਨੇ ਛੂਇਆ ਤੇ ਜਿਸ ਮਿਲਵਰਤਨ ਨਾਲ ਜਿਸ ਪਿਆਰ ਨਾਲ ਜਿਸ ਖਲੂਸ ਨਾਲ ਜਿਸ ਮਿਹਨਤ ਨਾਲ ਜਿਸ ਇਮਾਨਦਾਰੀ ਨਾਲ ਉਹਨਾਂ ਨੇ ਕੰਮ ਕੀਤਾ ਸ਼ਾਇਦ ਇਸ ਤੋਂ ਪਹਿਲਾਂ ਕਿਸੇ ਨੇ ਵੀ ਉਸ ਤਰ੍ਹਾਂ ਕੰਮ ਨਹੀਂ ਕੀਤਾ ਤੇ ਇੱਕ ਨਵਾਂ ਸਟੈਂਡਰਡ ਉਹਨਾਂ ਨੇ ਤੈਅ ਕੀਤਾ ਹੈ ਆਉਣ ਵਾਲੇ ਜਿਹੜੇ ਐਸਟੀਐਮ ਹੋਣਗੇ ਜਾਂ ਪ੍ਰਸ਼ਾਸਕ ਹੋਣਗੇ ਉਹਨਾਂ ਦੇ ਲਈ ਤੇ ਉਹ ਸਟੈਂਡਰਡ ਨੂੰ ਮੀਟ ਕਰਨਾ ਕਿਸੇ ਲਈ ਵੀ ਬਹੁਤ ਕਿ ਚੁਣੌਤੀਪੂਰਨ ਹੋਵੇਗਾ ਦੇਖੋ ਲੋਕਾਂ ਦਾ ਤਾਂ ਚਲੋ ਪ੍ਰਸ਼ਾਸਕਾਂ ਨੂੰ ਵੈਲਕਮ ਕਰਨਾ ਜਾਂ ਭੇਜਣਾ ਫੁੱਲਾਂ ਦੀ ਵਰਖਾ ਕਰਨਾ ਇਹ ਪੋਲਿਟੀਕਲ ਵੀ ਹੋ ਸਕਦਾ ਹੈ ਇਹ ਵੈਸੇ ਵੀ ਇਹ ਹੋ ਸਕਦਾ ਮਜਬੂਰੀਆਂ ਵੀ ਲੋਕਾਂ ਦੀ ਹੋ ਸਕਦੀਆਂ ਨੇ ਪਰ ਇੱਥੇ ਜਿਹੜਾ ਜਿਹੜੀ ਵਰਖਾ ਫੁੱਲਾਂ ਦੀ ਹੋਈ ਆ ਜਾਂ ਜਿਸ ਤਰ੍ਹਾਂ ਉਹਨਾਂ ਨੂੰ ਵਿਦਾ ਕੀਤਾ ਗਿਆ ਜਿਸ ਤਰ੍ਹਾਂ ਮੈਂ ਮਨਰੇਗਾ ਕਾਮਿਆਂ ਦੀਆਂ ਅੱਖਾਂ 'ਚ ਵੀ ਮੈਂ ਹੰਝੂ ਦੇਖੇ ਜਿਨ੍ਹਾਂ ਨੇ ਉਹਨਾਂ ਨੂੰ ਵਿਦਾ ਕੀਤਾ ਉਹਨਾਂ ਤੇ ਫੁੱਲ ਸਿੱਟੇ ਨੇ ਤੇ ਇਹ ਜਿਹੜਾ ਉਹਨਾਂ ਦਾ ਪਿਆਰ ਹੈ ਉਹਨਾਂ ਨੇ ਸਤਿਕਾਰ ਹਰ ਆਮ ਬੰਦੇ ਨੂੰ ਦਿੱਤਾ ਕਿਸੇ ਪਾਰਟੀ ਦੀ ਉਹਨਾਂ ਨੇ ਪਰਵਾਹ ਨਹੀਂ ਕੀਤੀ ਕਿ ਕੌਣ ਕਿਹੜੀ ਪਾਰਟੀ ਦਾ ਹੈ ਕੌਣ ਕਿਹੜੇ ਧਰਮ ਦਾ ਹੈ ਕੌਣ ਕਿਹੜੇ ਮਜ਼ਹਬ ਦਾ ਹੈ ਕੌਣ ਕਿਹੜੇ ਵਰਗ ਦਾ ਹੈ ਕੋਈ ਗਰੀਬ ਹੈ ਅਮੀਰ ਹੈ ਸਭ ਨੂੰ ਇੱਕਸਾਰ ਲਿਆ ਤੇ ਜਿਹੜਾ ਪਿਆਰ ਸਤਿਕਾਰ ਦਿੱਤਾ ਇਹ ਉਹਦਾ ਹੀ ਨਤੀਜਾ ਕਿ ਲੋਕਾਂ ਨੇ ਇੰਨਾ ਭਰਮਾ ਉਹਨਾਂ ਦਾ ਜਿਹੜਾ ਵਿਦਾਈ ਪਾਰਟੀ ਲਈ ਜਿਹੜਾ ਹੰਗਾਰਾ ਭਰਿਆ ਦੇਖੋ ਉਹ ਇੱਕ ਅਫਸਰ ਬਣ ਕੇ ਆਏ ਸੀ ਤੇ ਨਾਬੇ ਨੂੰ ਆਪਣਾ ਪਰਿਵਾਰ ਬਣਾ ਕੇ ਗਏ ਨੇ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ ਇੱਥੇ ਲਾਈਆਂ ਤਰਵੇੜੀਆਂ ਪੂਰੇ ਇਲਾਕੇ ਦੇ ਵਿੱਚ ਇੱਥੇ ਲਾਏ ਬੂਟੇ ਇੱਥ ਲਈ ਕੀਤੇ ਕੰਮ ਇੱਥੇ ਲਈ ਬਣਾਏ ਪ੍ਰੋਜੈਕਟ ਇੱਥੇ ਲਈ ਜਿੰਨੀਆਂ ਪੁਰਾਣੀਆਂ ਮੁਸ਼ਕਲਾਂ ਸੀ ਚਾਹੇ ਉਹ ਐਸਟੀਪੀ ਦੀ ਮੁਸ਼ਕਲ ਸੀ ਚਾਹੇ ਉਹ ਕਨੈਕਟ ਕਰਨ ਦੀ ਦਲੱਦੀ ਵਾਲੀ ਮੁਸ਼ਕਲ ਸੀ ਜਾਂ ਸ਼ਹਿਰ ਦੀ ਸੀਵਰੇਜ ਦੀ ਮੁਸ਼ਕਲ ਸੀ ਜਾਂ ਕੁੱਤਿਆਂ ਦੇ ਸਬੰਧੀ ਉਹਨਾਂ ਨੇ ਜਿਹੜੀਆਂ ਵਾਰਾ ਕੁੱਤੇ ਨੇ ਵਾਰਾ گاਵਾ ਲੈ ਉਹਨਾਂ ਲਈ ਚਿੱਠੀਆਂ ਕੱਢੀਆਂ ਜਾਂ ਜੋ ਵੀ ਉਹਨਾਂ ਨੇ ਕਰਨ ਦਾ ਉਪਰਾਲਾ ਕੀਤਾ ਉਹ ਹਮੇਸ਼ਾ ਉਹਨਾਂ ਦੇ ਜਿਹੜੇ ਕੰਮ ਨੇ ਸੁਨਹਿਰੀ ਅੱਖਰਾਂ ਚ ਲਿਖਿਆ ਜਾਣਗੇ Thank you for watching.